ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਇਹ ਪਾਠ ਦਿਨ ਵਿੱਚ ਸਿਰਫ ਇੱਕ ਵਾਰ ਕਰਨ ਦੇ ਨਾਲ ਮੂੰਹ ਵਿੱਚੋਂ ਕਹੀ ਹੋਈ ਗੱਲ ਪੂਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਬਹੁਤ ਹੀ ਮਹਾਸ਼ਕਤੀਸ਼ਾਲੀ ਹੈ ਇਹ ਪਾਠ। ਮੂੰਹ ਵਿੱਚੋਂ ਕਹੀ ਹੋਈ ਗੱਲ ਤਾਂ ਪੂਰੀ ਹੋਣੀ ਸ਼ੁਰੂ ਹੁੰਦੀ ਹੀ ਹੈ, ਬਲਕਿ ਜਿਹੜੀ ਚੀਜ਼ ਅਸੀਂ ਦਿਮਾਗ ਵਿੱਚ ਸੋਚਦੇ ਹਾਂ, ਸਾਡੇ ਦਿਮਾਗ ਵਿੱਚ ਕਿਸੇ ਕਾਰਜ ਨੂੰ ਲੈ ਕੇ ਸੋਚ ਆਉਂਦੀ ਹੈ, ਉਹਦੇ ਨਾਲ ਵੀ ਉਹ ਕਾਰਜ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਹੋ ਸਕਦਾ ਇਹ ਵੀਡੀਓ ਦੇਖਣ ਤੋਂ ਬਾਅਦ ਅੱਜ ਮੈਨੂੰ ਕੁਝ ਕਮੈਂਟ ਆਉਣ ਵੀ ਦੀਦੀ ਅਸੀਂ ਕਾਫੀ ਟਾਈਮ ਤੋਂ ਇਹ ਪਾਠ ਕਰ ਰਹੇ ਹਾਂ, ਪਰ ਸਾਡੀ ਜਿਹੜੀ ਅਰਦਾਸ ਹਾਲੇ ਤੱਕ ਪੂਰੀ ਨਹੀਂ ਹੋਈ। ਕਈ ਵਾਰੀ ਕੀ ਹੁੰਦਾ ਨਾ, ਜੋ ਅਸੀਂ ਮੰਗ ਰਹੇ ਹੁੰਦੇ ਹਾਂ ਤੇ ਉਹ ਚੀਜ਼ ਸਾਡੇ ਲਈ ਸਹੀ ਨਹੀਂ ਹੁੰਦੀ। ਗੁਰੂ ਸਾਹਿਬ ਜੀ, ਜੇ ਆਪਾਂ ਇਤਿਹਾਸ ਪੜ੍ਹਦੇ ਹਾਂ ਨਾ, ਤਾਂ ਉਹ ਤੋਂ ਸਾਨੂੰ ਪਤਾ ਚੱਲਦਾ ਵੀ ਜੋ ਅਸੀਂ ਪਰਮਾਤਮਾ ਤੋਂ ਮੰਗਦੇ ਹਾਂ gurbani ਜਪਣ ਤੋਂ ਬਾਅਦ, ਠੀਕ ਹੈ, ਆਪਾਂ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਤੇ ਜੋ ਆਪਾਂ ਅਰਦਾਸ ਕਰਦੇ ਹਾਂ, ਕਈ ਵਾਰੀ ਉਹ ਚੀਜ਼ ਨਾ ਸਾਡੇ ਲਈ ਸਹੀ ਨਹੀਂ ਹੁੰਦੀ। ਤੇ ਫਿਰ ਮਹਾਰਾਜ ਜੀ ਪਰਮਾਤਮਾ ਸਾਡੀ ਅਰਦਾਸ ਤਾਂ ਪੂਰੀ ਕਰਦੇ ਨੇ, ਪਰ ਗੁਰੂ ਸਾਹਿਬ ਜੀ ਸਾਨੂੰ ਉਸ ਤੋਂ ਵੀ ਕਈ ਗੁਣਾ ਵੱਧ ਕੇ, ਜਿਹੜੀ ਆਪਾਂ ਜੋ ਵੀ ਅਰਦਾਸ ਕਰਦੇ ਹਾਂ ਉਸ ਤੋਂ ਵੀ ਕਈ ਗੁਣਾ ਵੱਧ ਕੇ ਉਸਦਾ ਫਲ ਦਿੰਦੇ ਨੇ। ਮੈਂ ਤੁਹਾਡੇ ਨਾਲ ਪਰਿਵਾਰ ਦਾ ਨਾਮ ਤਾਂ ਸਾਂਝਾ ਨਹੀਂ ਕਰੂੰਗੀ ਕਿਉਂਕਿ ਹਰ ਇੱਕ ਦੀ ਪ੍ਰਾਈਵੇਸੀ ਹੁੰਦੀ ਆ ਹਨਾ। ਉਹਨਾਂ ਦਾ ਨਾ ਇੱਕ ਕਾਰਜ ਸੀਗਾ, ਚਾਰ ਪੰਜ ਸਾਲ ਤੋਂ ਜਾਣੀ ਕਿ ਉਹ ਅਰਦਾਸ ਕਰ ਰਹੇ ਸੀ। ਕਈ ਵਾਰੀ ਉਹ ਪਾਠ ਸ਼ੁਰੂ ਕਰ ਲੈਂਦੇ, ਕਈ ਵਾਰੀ ਉਹ ਪਾਠ ਕਰਨਾ ਬੰਦ ਕਰ ਦਿੰਦੇ, ਮਨ ਡੋਲ ਜਾਂਦਾ ਸੀ। ਮੈਂ ਹਮੇਸ਼ਾ ਉਹਨਾਂ ਨੂੰ ਕਹਿਣਾ ਵੀ ਤੁਸੀਂ ਚਿੰਤਾ ਨਾ ਕਰੋ, ਜੋ ਤੁਹਾਡੇ ਲਈ ਸਹੀ ਹੋਊਗਾ ਨਾ ਗੁਰੂ ਸਾਹਿਬ ਉਹ ਉਹੀ ਕਰਨਗੇ ਜੋ ਤੁਹਾਡੇ ਲਈ ਚੰਗਾ ਹੋਊ। ਪਰ ਉਹਨਾਂ ਦਾ ਫਿਰ ਵੀ ਕਈ ਵਾਰੀ ਨਾ, ਕਿਉਂਕਿ ਇਨਸਾਨ ਆਪਾਂ, ਮਨ ਜਿਹੜਾ ਡੋਲ ਜਾਂਦਾ, ਤੇ ਉਹਨਾਂ ਦਾ ਕੁਛ ਕੁ ਟਾਈਮ ਪਹਿਲਾਂ ਹੀ ਜਿਹੜਾ ਕਾਰਜ ਹੈ ਉਹ ਮਹਾਰਾਜ ਨੇ ਕਿਰਪਾ ਕਰਕੇ ਪੂਰਾ ਕੀਤਾ, ਬਲਕਿ ਜਿੰਨਾ ਉਹਨਾਂ ਨੇ ਸੋਚਿਆ ਸੀ ਉਸ ਤੋਂ ਵੀ ਕਈ ਗੁਣਾ ਵੱਧ ਕੇ ਤੇ ਵੱਡਾ ਫਲ ਮਿਲਿਆ। ਤੇ ਮੈਂ ਉਹਨਾਂ ਨੂੰ ਹੱਸਦੀ ਸੀ, ਮੈਂ ਕਿਹਾ ਵੀ ਹੁਣ ਤੁਸੀਂ ਮੰਨਦੇ ਹੋ ਵੀ ਹਾਂ ਗੁਰੂ ਸਾਹਿਬ ਜੀ ਜਿਹੜਾ ਆਪਾਂ ਮੰਗਦੇ ਆ ਨਾ ਚੀਜ਼ ਉਹ ਨਹੀਂ ਦਿੰਦੇ ਕਈ ਵਾਰੀ, ਕਿਉਂਕਿ ਉਹਦੇ ਪਿੱਛੇ ਕਾਰਨ ਇਹ ਹੁੰਦਾ ਵੀ ਉਹ ਚੀਜ਼ ਸਾਡੇ ਲਈ ਸਹੀ ਨਹੀਂ ਹੁੰਦੀ, ਜੋ ਸਾਡੇ ਲਈ ਸਹੀ ਹੁੰਦਾ ਗੁਰੂ ਸਾਹਿਬ ਸਾਨੂੰ ਉਹ ਦਿੰਦੇ ਨੇ, ਤੇ ਕਈ ਵਾਰੀ ਉਸ ਤੋਂ ਵੀ ਕਈ ਗੁਣਾ ਵੱਡਾ ਫਲ ਦਿੰਦੇ ਨੇ। ਤੇ ਹੁਣ ਉਹ ਵੀ ਮੰਨਦੇ ਨੇ ਵੀ ਹਾਂਜੀ ਇਹ ਵਾਕਈ ਸਹੀ ਹੈ ਇਹ ਚੀਜ਼, ਤੇ ਗੁਰੂ ਸਾਹਿਬ ਉਹੀ ਚੀਜ਼ ਸਾਨੂੰ ਦਿੰਦੇ ਨੇ ਜੋ ਸਾਡੇ ਲਈ ਸਹੀ ਹੁੰਦੀ ਆ।
ਤੇ ਇਦਾਂ ਦੀ ਮੈਂ ਇੱਕ ਹੋਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਾਡੇ ਰਿਸ਼ਤੇਦਾਰ ਨੇ ਤੇ ਮੇਰੇ ਮੰਮੀ ਪਾਠ ਕਰਦੇ ਹੁੰਦੇ ਸੀਗੇ। ਹੁਣ ਮੈਂ ਤੁਹਾਡੇ ਨਾਲ ਸਾਂਝਾ ਕਰਦੀ ਹਾਂ ਵੀ ਪਾਠ ਕਿਹੜਾ, ਪਰ ਸੁਣ ਕੇ ਤੁਸੀਂ ਵੀਡੀਓ ਨਾ ਸਕਿਪ ਕਰ ਦਿਓ। ਇੱਥੇ ਮੈਂ ਉਹਨਾਂ ਦੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰੂੰਗੀ ਰਿਸ਼ਤੇਦਾਰਾਂ ਦੀ, ਤੇ ਸਾਡਾ ਆਪਣਾ ਖੁਦ ਦਾ ਐਕਸਪੀਰੀਅੰਸ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤਾਂ ਇਹ ਹੈ sukhmani sahib ਜੀ ਦਾ ਪਾਠ ਜੀ। sukhmani sahib ਜੀ ਦਾ ਪਾਠ ਅਗਰ ਦਿਨ ਦੇ ਵਿੱਚ ਵੀ ਤੁਸੀਂ ਕਿਸੇ ਵੀ ਟਾਈਮ ਕਰ ਲੈਂਦੇ ਹੋ, ਅਗਰ ਮੰਨ ਲਓ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਪੰਜੇ ਬਾਣੀਆਂ ਦਾ ਪਾਠ ਕਰਦੇ ਹੋ, ਲੇਕਿਨ sukhmani sahib ਦਾ ਪਾਠ ਤੁਸੀਂ ਦਿਨ ਦੇ ਵਿੱਚ ਵੀ ਕਿਸੇ ਵੀ ਟਾਈਮ ਕਰ ਲੈਂਦੇ ਹੋ ਨਾ, ਰੋਜ਼ ਕਰੋ। ਲੇਕਿਨ ਸ਼ਰਤ ਇਹ ਹੈ ਵੀ ਰੋਜ਼ ਕਰਨੀ ਹੈ, ਇਹ ਨਹੀਂ ਹੈਗਾ ਵੀ ਇੱਕ ਦਿਨ ਕਰ ਲਿਆ ਦਸ ਦਿਨ ਨਹੀਂ ਕਰਿਆ। ਹਰ ਰੋਜ਼ ਬਿਨਾਂ ਨਾਗਾ ਪਾਏ ਅਗਰ ਦਿਨ ਵਿੱਚ ਵੀ ਕਿਸੇ ਵੀ ਟਾਈਮ ਡੇਲੀ ਇੱਕ ਪਾਠ sukhmani sahib ਦਾ ਤੁਸੀਂ ਕਰਦੇ ਹੋ ਨਾ, ਤਾਂ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਆ ਵੀ ਕਈ ਵਾਰੀ ਜੋ ਚੀਜ਼ ਅਸੀਂ ਬੋਲਦੇ ਆ ਨਾ ਵੀ ਮਹਾਰਾਜ ਜੀ ਆਹ ਕਿਰਪਾ ਹੋ ਜਾਵੇ, ਸਾਡਾ ਕਾਰਜ ਹੋ ਜਾਵੇ, ਤੁਸੀਂ ਯਕੀਨ ਨਹੀਂ ਮੰਨਣਾ, ਹੋ ਸਕਦਾ ਉਹਨੂੰ ਦੋ ਤਿੰਨ ਮਹੀਨੇ ਦਾ ਸਮਾਂ ਲੱਗ ਜੇ, ਹੋ ਸਕਦਾ ਪੰਜ ਛੇ ਮਹੀਨੇ ਦਾ ਸਮਾਂ ਲੱਗ ਜੇ, ਸਹੀ ਸਮਾਂ ਆਉਣ ਤੇ ਉਹ ਕਾਰਜ ਆਪਣੇ ਆਪ ਹੋ ਜਾਂਦਾ। ਗੁਰੂ ਸਾਹਿਬ ਜੀ ਐਸੀ ਵਿਧੀ ਬਣਾ ਦਿੰਦੇ ਨੇ ਕਿ ਉਹ ਕਾਰਜ ਆਪਣੇ ਆਪ ਸਫਲ ਹੋ ਜਾਂਦਾ। ਤੇ ਇਦਾਂ ਦੇ ਸਾਡੇ ਇੱਕ ਰਿਸ਼ਤੇਦਾਰ, ਮੇਰੀ ਮੰਮੀ ਪਾਠ ਕਰਦੇ ਹੁੰਦੇ ਸੀ sukhmani sahib ਦਾ, ਤਾਂ ਉਹਨਾਂ ਦਾ ਵੀ ਮੈਂ ਨਾਮ ਨਹੀਂ ਸ਼ੇਅਰ ਕਰੂੰਗੀ। ਤਾਂ ਉਹਨਾਂ ਨੇ ਮੰਮੀ ਨੂੰ ਕਿਹਾ, ਕਹਿੰਦੇ ਵੀ ਸਾਡਾ ਵੀ ਮਨ ਕਰਦਾ ਤੁਹਾਨੂੰ ਸੁਣ ਕੇ ਵੀ ਅਸੀਂ ਵੀ sukhmani sahib ਦਾ ਪਾਠ ਕਰਿਆ ਕਰੀਏ। ਤਾਂ ਉਹਨਾਂ ਨੇ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ gurbani ਸ਼ੁਰੂ ਕਰਤੀ। ਗੁਰੂ ਸਾਹਿਬ ਦੀ ਮਿਹਰ ਹੋਈ ਕਿ ਹਰ ਰੋਜ਼ ਉਹ ਵੀ ਹਰ ਰੋਜ਼ ਯਾਨੀ ਕਿ ਪਾਠ ਕਰਨਾ sukhmani sahib ਜੀ ਦਾ। ਔਰ ਉਹਨਾਂ ਦੇ ਖੁਦ ਦੇ ਬੋਲ ਨੇ ਮੰਮੀ ਨੂੰ ਖੁਦ ਉਹਨਾਂ ਨੇ ਇਹ ਚੀਜ਼ ਸਾਂਝੀ ਕੀਤੀ, ਕਹਿੰਦੇ ਵੀ ਜਿਸ ਦਿਨ ਦਾ ਅਸੀਂ sukhmani sahib ਦਾ ਪਾਠ ਸ਼ੁਰੂ ਕੀਤਾ ਨਾ, ਕਹਿੰਦੇ ਵੀ ਅਸੀਂ ਜਿਹੜੀ ਚੀਜ਼ ਸੋਚਦੇ ਵੀ ਆ ਨਾ, ਕਹਿੰਦੇ ਉਹ ਵੀ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਇਹ ਨਹੀਂ ਵੀ ਇੱਕਦਮ ਹੋਣੀ ਸ਼ੁਰੂ ਹੁੰਦੀ ਹੈ, ਹੋ ਸਕਦਾ ਮਹੀਨੇ ਦੋ ਮਹੀਨੇ ਬਾਅਦ ਜਾਂ ਚਾਰ ਪੰਜ ਮਹੀਨੇ ਬਾਅਦ, ਪਰ ਕਈ ਵਾਰੀ ਦਿਮਾਗ 'ਚ ਜੋ ਚੀਜ਼ ਸੋਚਦੇ ਆ ਵੀ ਆਹ ਚੀਜ਼ ਹੋ ਜਾਵੇ, ਆਹ ਕੰਮ ਏਦਾਂ ਹੋ ਜਾਵੇ, ਕਹਿੰਦੇ ਉਹ ਕੰਮ ਉੱਦਾਂ ਹੀ ਹੋ ਜਾਂਦਾ, ਵੀ ਇੰਨੀ ਵੱਡੀ ਕਿਰਪਾ ਗੁਰੂ ਸਾਹਿਬ ਦੀ ਸਾਡੇ ਤੇ ਹੋਈ ਹੈ। ਸੋ ਅਗਰ ਮੈਂ ਆਪਣੀ ਗੱਲ ਕਰਾਂ ਤਾਂ ਸਾਡੇ ਵੀ ਘਰ ਦੇ ਹਾਲਾਤ ਮੈਂ ਕਾਫੀ ਵਾਰ ਵੀਡੀਓ ਸ਼ੇਅਰ ਕੀਤੇ, ਬਹੁਤ ਮਾੜੇ ਸੀ, ਬਹੁਤ ਬੁਰੇ ਹਾਲਾਤ ਸੀ। ਪਰ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ ਜਦੋਂ ਦਾ ਘਰ ਦੇ ਵਿੱਚ gurbani ਦਾ ਜਾਪ ਸ਼ੁਰੂ ਹੋਇਆ, ਸਹਿਜ ਪਾਠ ਵੀ ਹੋਇਆ, sukhmani sahib ਦਾ ਪਾਠ ਵੀ ਸ਼ੁਰੂ ਹੋਇਆ, ਗੁਰੂ ਸਾਹਿਬ ਨੇ ਰੋਜ਼ ਦੀ ਸੇਵਾ ਲੈਣੀ ਸ਼ੁਰੂ ਕੀਤੀ, ਤਾਂ ਤੁਸੀਂ ਯਕੀਨ ਨਹੀਂ ਕਰਨਾ, ਮਤਲਬ ਜੇ ਕੋਈ ਮੁਸ਼ਕਿਲ ਆਉਂਦੀ ਵੀ ਸੀ ਨਾ, ਤਾਂ ਉਹ ਮੁਸ਼ਕਿਲ ਕਦ ਆ ਕੇ ਕਦ ਨਿਕਲ ਜਾਂਦੀ ਸੀ ਉਹ ਵੀ ਨਹੀਂ ਸੀ ਸਾਨੂੰ ਪਤਾ ਚੱਲਦਾ। ਤੇ ਜੇ ਕਦੇ ਮੰਨ ਲਓ ਅਸੀਂ ਸੋਚਦੇ ਵੀ ਆਹ ਕੰਮ ਏਦਾਂ ਹੋ ਜਾਵੇ, ਪਰ ਸਾਨੂੰ ਕਿਤੇ ਨਾ ਕਿਤੇ ਨਾ ਮਨ ਵਿੱਚ ਦੁਵਿਧਾ ਹੁੰਦੀ ਵੀ ਕਿਉਂਕਿ ਸਾਡੇ ਕੋਲੇ ਇੰਨਾ ਉਸ ਟਾਈਮ ਉਸ ਕੰਮ ਨੂੰ ਕਰਨ ਲਈ ਪੈਸਾ ਨਹੀਂ ਸੀ ਹੁੰਦਾ, ਤੇ ਇਹ ਵੀ ਸੋਚ ਹੁੰਦੀ ਸੀ ਵੀ ਮਾਇਆ ਤਾਂ ਹੈ ਨਹੀਂ ਵੀ ਕਿਵੇਂ ਕੰਮ ਹੋਏਗਾ। ਪਰ ਗੁਰੂ ਸਾਹਿਬ ਦੀ ਐਸੀ ਕਿਰਪਾ ਹੁੰਦੀ ਸੀ ਕਿ ਉਹ ਕਾਰਜ ਪਤਾ ਹੀ ਨਹੀਂ ਕਿਵੇਂ ਗੁਰੂ ਸਾਹਿਬ ਦੀ ਕਿਰਪਾ ਨਾਲ ਹੀਲਾ ਹੋ ਕੇ ਉਹ ਕਾਰਜ ਹੋ ਜਾਂਦਾ ਸੀ।
ਸੋ ਅਗਰ ਤੁਸੀਂ ਵੀ ਹਰ ਰੋਜ਼ ਬਿਨਾਂ ਨਾਗਾ ਪਾਏ ਅਗਰ ਪੂਰੇ ਦਿਨ ਵਿੱਚ ਦੀ ਇੱਕ ਪਾਠ ਕਰਦੇ ਹੋ, ਇਹ ਨਹੀਂ ਵੀ ਅੱਧਾ ਪਾਠ ਅੱਜ ਕਰ ਲਿਆ, ਅੱਧਾ ਕੱਲ੍ਹ ਨੂੰ ਕਰ ਲਿਆ, ਨਹੀਂ, ਅਗਰ ਹਰ ਰੋਜ਼ ਇੱਕੋ ਚੌਂਕੜੇ ਦੇ ਵਿੱਚ, ਇੱਕੋ ਚੌਂਕੜੇ ਮਤਲਬ ਤੁਸੀਂ ਬੈਠ ਕੇ ਪਾਠ ਕਰਨ ਤੁਸੀਂ ਸ਼ੁਰੂ ਕੀਤਾ ਤੇ ਸਮਾਪਤੀ ਕਰਕੇ ਹੀ ਤੁਸੀਂ ਉੱਠੇ ਤੇ ਡੇਲੀ ਦੀ ਅਰਦਾਸ ਕਰੀ ਤੁਸੀਂ, ਤਾਂ ਤੁਸੀਂ ਆਪ ਦੇਖੋਗੇ ਵੀ ਗੁਰੂ ਸਾਹਿਬ ਦੀ ਬੜੀ ਹੀ ਕਿਰਪਾ ਹੁੰਦੀ ਆ। ਬਹੁਤ ਹੀ ਮਹਾ ਸ਼ਕਤੀਸ਼ਾਲੀ ਪਾਠ ਹੈ sukhmani sahib ਜੀ ਦਾ। ਨਾ ਸਾਡੀਆਂ ਸਿਰਫ ਮਨੋਕਾਮਨਾ ਪੂਰੀਆਂ ਹੁੰਦੀਆਂ, ਸਾਡੇ ਦੁੱਖ, ਰੋਗ, ਕਸ਼ਟ, ਮੁਸੀਬਤਾਂ ਹਰ ਇੱਕ ਦਾ ਹੱਲ ਹੋ ਜਾਂਦਾ ਹੈ। ਸਾਡੇ ਮਨ ਨੂੰ ਸ਼ਾਂਤੀ ਵੀ ਮਿਲਦੀ ਹੈ, ਸਾਡੇ ਮਨ ਨੂੰ ਸਕੂਨ ਵੀ ਮਿਲਦਾ ਹੈ। ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਸਾਨੂੰ ਸਬਰ ਵੀ ਮਿਲਦਾ ਹੈ। ਸਬਰ ਸਭ ਤੋਂ ਵੱਡੀ ਤੇ ਅਹਿਮ ਚੀਜ਼ ਹੈ ਸਾਡੇ ਵਾਸਤੇ, ਕਿਉਂਕਿ ਦੇਖੋ ਕਈ ਵਾਰੀ ਨਾ ਜਿਵੇਂ ਮੰਨ ਲਓ ਆਪਾਂ ਕੋਈ ਕਾਰੋਬਾਰ ਸ਼ੁਰੂ ਕਰਦੇ ਹਾਂ ਨਾ, ਆਪਾਂ ਸੋਚਦੇ ਹਾਂ ਵੀ ਇੰਨੀ ਕੁ ਕਮਾਈ ਹੋਣੀ ਸ਼ੁਰੂ ਹੋ ਜੇ, ਮਹਾਰਾਜ ਦੀ ਕਿਰਪਾ ਨਾਲ ਉਹ ਸ਼ੁਰੂ ਹੋ ਜਾਂਦੀ ਹੈ। ਫਿਰ ਅਸੀਂ ਸੋਚਦੇ ਹਾਂ ਹੁਣ ਇੰਨੀ ਕੁ ਹੋਣੀ ਸ਼ੁਰੂ ਹੋ ਜੇ, ਉਹ ਲਾਲਚ ਵੱਧਦਾ ਜਾਂਦਾ ਹੈ। ਪਰ gurbani ਜਪਣ ਦੇ ਨਾਲ, sukhmani sahib ਦਾ ਪਾਠ ਕਰਨ ਦੇ ਨਾਲ ਨਾ ਗੁਰੂ ਸਾਹਿਬ ਸਾਡੀ ਝੋਲੀ ਵਿੱਚ ਸਬਰ ਪਾਉਂਦੇ ਨੇ। ਫਿਰ ਅਸੀਂ ਕੀ ਕਰਦੇ ਹਾਂ, ਫਿਰ ਅਸੀਂ ਜਿੰਨਾ ਵੀ ਗੁਰੂ ਸਾਹਿਬ ਦਿੰਦੇ ਆ ਨਾ, ਉਹਦੇ ਲਈ ਗੁਰੂ ਸਾਹਿਬ ਦਾ ਹਮੇਸ਼ਾ ਸ਼ੁਕਰਾਨਾ ਕਰਦੇ ਰਹਿੰਦੇ ਹਾਂ ਵੀ ਮਾਲਕਾ ਜਿੰਨਾ ਵੀ ਤੂੰ ਦਿੱਤਾ ਨਾ, ਚਾਹੇ ਆਪਾਂ ਪ੍ਰਸ਼ਾਦਾ ਛਕਦੇ ਵਕਤ, ਪਾਣੀ ਵੀ ਪੀਂਦੇ ਵਕਤ, ਕੋਈ ਮਤਲਬ ਕਿ ਕੁਛ ਖਾਂਦੇ ਵਕਤ ਹਮੇਸ਼ਾ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ, ਦਾਤਿਆ ਤੈਂ ਸਾਨੂੰ ਖਾਣ ਨੂੰ ਦਿੱਤਾ, ਤੇਰਾ ਲੱਖ ਲੱਖ ਸ਼ੁਕਰਾਨਾ। ਤਾਂ ਫਿਰ ਆਪਣੀ ਹਰ ਚੀਜ਼ ਦੇ ਵਿੱਚ ਸ਼ੁਕਰਾਨਾ ਸ਼ਬਦ ਜੁੜ ਜਾਂਦਾ ਹੈ। ਗੁਰੂ ਸਾਹਿਬ ਦੀ ਐਸੀ ਕਿਰਪਾ ਹੁੰਦੀ ਹੈ ਵੀ ਸਾਡੀ ਸੋਚ ਬਦਲ ਜਾਂਦੀ ਹੈ, ਸਾਡੀਆਂ ਬਿਮਾਰੀਆਂ, ਦੁੱਖ, ਰੋਗ ਸਭ ਖਤਮ ਹੋ ਜਾਂਦੇ ਆ। ਨਾ ਸਿਰਫ ਮਨ ਦੇ ਰੋਗ ਖਤਮ ਹੁੰਦੇ ਆ, ਬਲਕਿ ਤਨ ਦੇ ਰੋਗ ਵੀ ਖਤਮ ਹੁੰਦੇ ਆ ਜੇ ਆਪਾਂ sukhmani sahib ਜੀ ਦਾ ਪਾਠ ਹਰ ਰੋਜ਼ ਇੱਕ ਕਰੀਏ, ਇੱਕੋ ਚੌਂਕੜੇ ਦੇ ਵਿੱਚ। ਤੇ ਜਦੋਂ ਪਾਠ ਕਰਨਾ ਕੋਲ ਜਲ ਜ਼ਰੂਰ ਰੱਖਣਾ ਹੈ। ਪਾਠ ਦੀ ਸਮਾਪਤੀ ਤੋਂ ਬਾਅਦ ਉਹ ਜਲ ਆਪ ਛਕਣਾ ਹੈ, ਪਰਿਵਾਰ ਨੂੰ ਛਕਾਉਣਾ ਹੈ ਤੇ ਪੂਰੇ ਘਰ ਵਿੱਚ ਉਸੇ ਜਲ ਦਾ ਛਿੱਟਾ ਜ਼ਰੂਰ ਦੇਣਾ ਹੈ। ਇਸ ਚੀਜ਼ ਦਾ ਜ਼ਰੂਰ ਆਪਾਂ ਧਿਆਨ ਰੱਖ ਸਕਦੇ ਹਾਂ ਵੀ ਜਿਵੇਂ ਜਿਹੜੀ ਚੀਜ਼ ਆਪਾਂ ਅੱਗ ਤੇ ਧਰਨੀ ਆ ਨਾ, ਜਿਵੇਂ ਮੰਨ ਲਓ ਆਪਾਂ ਕਿਸੇ ਚੀਜ਼ ਦੇ ਵਿੱਚ ਜਲ ਪਾ ਤਾ, ਉਹਨੂੰ ਬਾਅਦ ਚੋਂ ਆਪਾਂ ਅੱਗ ਤੇ ਧਰਤਾ, ਤਾਂ ਉਹ ਗਲਤੀ ਆਪਾਂ ਨਾ ਕਰੀਏ। ਠੰਡੀ ਚੀਜ਼ ਦੇ ਵਿੱਚ ਆਪਾਂ ਜਲ ਪਾ ਕੇ ਪੀ ਸਕਦੇ ਹਾਂ, ਛਕ ਸਕਦੇ ਹਾਂ, ਲੱਸੀ, ਪਾਣੀ ਇਹਨਾਂ ਵਿੱਚ। ਹਾਂ, ਜਦੋਂ ਆਪਾਂ ਆਟਾ ਵਗੈਰਾ ਗੁੰਨਦੇ ਹਾਂ ਉਦੋਂ ਵਾਹਿਗੁਰੂ ਦਾ ਸਿਮਰਨ ਜਾਂ ਮੂਲ ਮੰਤਰ ਸਾਹਿਬ ਦਾ ਆਪਾਂ ਪਾਠ ਕਰ ਸਕਦੇ ਹਾਂ, ਤਾਂ ਵੀ ਗੁਰੂ ਸਾਹਿਬ ਦੀ ਬੜੀ ਕਿਰਪਾ ਹੁੰਦੀ ਆ। ਜਿਹੜਾ ਜਿਹੜਾ ਇਨਸਾਨ ਉਹ ਪ੍ਰਸ਼ਾਦਾ ਛਕਦਾ ਹੈ ਨਾ, ਉਸੇ ਉਸ ਦੇ ਮੂੰਹ ਦੇ ਵਿੱਚੋਂ ਵਾਹਿਗੁਰੂ ਦਾ ਸਿਮਰਨ ਹੋਣਾ ਸ਼ੁਰੂ ਹੋ ਜਾਂਦਾ ਹੈ। ਮੈਂ ਅਗਰ ਆਪਣੀ ਗੱਲ ਕਰਾਂ ਤਾਂ ਜਦੋਂ ਕਈ ਲੋਕ ਵਾਹਿਗੁਰੂ ਦਾ ਸਿਮਰਨ ਕਰਦੇ ਨੇ, ਪਰ ਸਾਡੇ ਘਰ ਦੇ ਵਿੱਚ ਮੇਰੇ ਮੰਮੀ ਵੀ ਜਦੋਂ ਅਸੀਂ ਪ੍ਰਸ਼ਾਦਾ ਬਣਾਉਂਦੇ ਹਾਂ ਤਾਂ ਮੂਲ ਮੰਤਰ ਸਾਹਿਬ ਦਾ ਪਾਠ ਕਰਦੇ ਹਾਂ, ਕਿਉਂਕਿ ਕਈਆਂ ਦੀ ਭਾਵਨਾ ਵਾਹਿਗੁਰੂ ਸ਼ਬਦ ਦੇ ਨਾਲ ਬਾਹਲੀ ਜੁੜੀ ਹੁੰਦੀ ਹੈ, ਕਈਆਂ ਦੀ ਮੂਲ ਮੰਤਰ ਸਾਹਿਬ ਦੇ ਨਾਲ ਜ਼ਿਆਦਾ ਜੁੜੀ ਹੁੰਦੀ ਹੈ, ਤਾਂ ਕਈਆਂ ਦੀ sukhmani sahib ਜੀ ਦੇ ਪਾਠ ਕਰਨ ਨਾਲ ਜ਼ਿਆਦਾ ਆਨੰਦ ਬਣਦਾ। ਹਰ ਇੱਕ ਦੀ ਅਲੱਗ-ਅਲੱਗ ਭਾਵਨਾ, ਅਲੱਗ-ਅਲੱਗ ਕਹਿੰਦੇ ਹੁੰਦੇ ਰਸ ਹੁੰਦਾ, ਕਿਸੇ ਨੂੰ ਕਿਸੇ ਬਾਣੀ ਚੋਂ ਜ਼ਿਆਦਾ ਹੁੰਦਾ, ਕਿਸੇ ਨੂੰ ਕਿਸੇ ਬਾਣੀ ਚੋਂ ਜ਼ਿਆਦਾ ਹੁੰਦਾ। ਸੋ ਇਹ ਮਹਾਰਾਜ ਦੀ ਕਿਰਪਾ ਹੀ ਸਮਝ ਲਓ ਕਿ ਮੂੰਹ ਦੇ ਉੱਤੇ ਮੂਲ ਮੰਤਰ ਸਾਹਿਬ ਦੀ ਬਾਣੀ ਜ਼ਿਆਦਾ ਰਟਨ ਹੋਈ ਵੀ ਹੈ, ਕੰਠ ਹੋਈ ਵੀ ਹੈ, ਤਾਂ ਕਈ ਵਾਰੀ ਪਤਾ ਵੀ ਨਹੀਂ ਚੱਲਦਾ, ਮਹਾਰਾਜ ਦੀ ਕਿਰਪਾ ਨਾਲ ਆਪਣੇ ਆਪ ਹੀ ਮੂੰਹ ਦੇ ਵਿੱਚੋਂ ਜਿਹੜਾ ਮੂਲ ਮੰਤਰ ਸਾਹਿਬ ਦਾ ਪਾਠ ਹੋਣਾ ਸ਼ੁਰੂ ਹੋ ਜਾਂਦਾ। ਸੋ ਮਹਾਰਾਜ ਦੀ ਕਿਰਪਾ ਹੈ, ਸਭ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਹੁੰਦਾ। ਸੋ ਤੁਸੀਂ ਵੀ ਹਰ ਰੋਜ਼ sukhmani sahib ਦਾ ਪਾਠ ਜ਼ਰੂਰ ਕਰਿਆ ਕਰੋ। ਤੁਹਾਨੂੰ ਕਿਸੇ ਬਾਬੇ ਕੋਲ ਜਾਣ ਦੀ ਲੋੜ ਨਹੀਂ ਪੈਣੀ, ਕੋਈ ਧਾਗੇ ਤਵੀਤ, ਕੋਈ ਟੂਣੇ ਟੱਪੇ, ਕੁਛ ਕਰਨ ਦੀ ਜ਼ਰੂਰਤ ਨਹੀਂ ਪੈਣੀ। ਜਿੰਨਾ ਸੋਚੋਗੇ ਉਸ ਤੋਂ ਕਈ ਗੁਣਾ ਵੱਧ ਕੇ ਫਲ ਮਿਲਦਾ ਅਗਰ ਆਪਾਂ ਹਰ ਰੋਜ਼ sukhmani sahib ਦਾ ਪਾਠ ਘਰ ਦੇ ਵਿੱਚ ਕਰਦੇ ਹਾਂ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।